ਮੈਂ ਗਿਆਰਾਂ ਸਾਲ ਪੜ੍ਹਾ ਕੇ ਅੱਜ ਇੱਥੇ ਕਿਉਂ ਖੜਾ ਵਾਂ, ਇਹਦਾ ਜਵਾਬ ਦੇਵੇ ਯੂਨੀਵਰਸਿਟੀ। ਗਿਆਰਾਂ ਸਾਲ ਮੈਂ ਉੱਥੇ ਪੜ੍ਹਾਇਆ ਸਿਰਫ ਇਸ ਉਮੀਦ ਦੇ ਉੱਪਰ। ਅਸੀਂ, ਮੈਂ ਇਕੱਲਾ ਨਹੀਂ ਆ, ਪੰਦਰਾਂ ਸੋਲਾਂ ਜਣੇ ਹੋਰ ਵੀ ਨੇ ਅਸੀਂ ਸਾਡੇ ਡਿਪਾਰਟਮੈਂਟ ਦੇ। ਕਿਉਂ ਨਹੀਂ ਗਵਰਨਮੈਂਟ ਸਾਨੂੰ ਜਾਂ ਸਰਕਾਰਾਂ ਪੱਕੀਆਂ ਕਰਦੀਆਂ ਪਈਆਂ? ਆਪ ਉਹਨਾਂ ਨੂੰ ਪਤਾ ਵਾ ਕਿ ਅਸੀਂ ਇੰਨੀਆਂ ਇੰਨੀਆਂ ਸੈਲਰੀਜ਼ ਲੈਣੀਆਂ ਨੇ, ਸਾਡੇ ਸਿਰਾਂ ਤੋਂ ਪ੍ਰਮੋਸ਼ਨਾਂ ਲੈਣ, ਤੇ ਜਦੋਂ ਸਾਨੂੰ ਇੰਪਲੋਇਮੈਂਟ ਦੇਣ ਦੀ ਗੱਲ ਆਉਂਦੀ ਹੈ ਤਾਂ ਉਹ ਪ੍ਰੋਫੈਸਰਾਂ ਦੀ ਇੱਕ ਭਾਸ਼ਾ ਕੀ ਹੁੰਦੀ ਹੈ? ਸਾਨੂੰ ਟੀਚਰਾਂ ਕਰਦੇ ਨੇ ਅੱਗੋਂ। ਇਹਨਾਂ ਨੂੰ ਪੱਕੇ ਕਰਤਾ ਤਾਂ ਇਹ ਸਾਡੇ ਸਿਰਾਂ ਦੇ ਉੱਪਰ ਚੜਨਗੇ। ਜਿਹੜੇ ਅੱਜ ਪੰਜ ਸੱਤ ਸੌ ਰੁਪਏ ਦੇ ਲੈਕਚਰ ਪਿੱਛੇ ਸਾਡੇ ਤਰਲੇ ਕਰਦੇ ਨੇ, ਕੱਲ ਨੂੰ ਸਾਡੇ ਸਿਰਾਂ ਦੇ ਉੱਪਰ ਚੜਨਗੇ। ਪੰਜਾਬੀ ਦਾ ਵੀ ਇੱਕ ਮੁਹਾਵਰਾ ਹੈ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹਨਾਂ ਨੇ ਮਤਲਬ ਅਥਾਰਟੀਆਂ ਨੇ ਮੁਹਾਵਰੇ ਜਿਹੜੇ ਸੀ ਸਾਡੇ ਸੱਭਿਆਚਾਰ ਦੇ ਵਿੱਚ ਇੰਨੇ ਚਿਰ ਦੇ ਪਏ, ਉਹਨਾਂ ਨੂੰ ਝੂਠਿਆ ਕਰਤਾ। ਅਗਸਤ ਦੋ ਹਜ਼ਾਰ ਸੋਲਾਂ ਤੋਂ ਬਾਅਦ ਮੈਂ ਐਰਕੀ ਸਾਲ ਜੂਨ ਤੱਕ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਟੀਚ ਕੀਤਾ। ਸੱਤ ਤੇ ਪੰਜ ਬਾਰਾਂ ਸਾਲ ਦਾ ਕਰੀਬ ਮੈਂ ਸਮਾਂ ਜਿਹੜਾ ਸੀ ਆਪਣਾ ਦਿੱਤਾ। ਇੱਕ ਲੇਡੀ ਸੀ, ਮੇਰੇ ਕੋਲੋਂ ਰੂਟੀਨ ਦੇ ਵਿੱਚ ਸਬਜ਼ੀ ਲੈਂਦੀ ਸੀ, ਤਾਂ ਇੱਕ ਦਿਨ ਉਹਨੇ ਮੈਨੂੰ ਕਹਿੰਦੀ ਕਹਿੰਦੀ ਵੀ if you don't mind, can I ask one question? ਤਾਂ ਮੈਂ ਉਹਨੂੰ ਜਵਾਬ ਦਿੱਤਾ, why not? ਮੈਂ, madam, now if you don't mind, can I ask one question? ਤਾਂ ਕਹਿੰਦੀ, ਦੱਸੋ। ਮੈਂ ਕਿਹਾ, ਤੁਸੀਂ ਕਹਿੰਦੇ ਸੀ ਤੇਰੇ ਕੋਲੋਂ ਕੁਝ ਪੁੱਛਣਾ ਬੁਰਾ ਨਾ ਮੰਨੀ, ਪਰ ਤੁਸੀਂ ਚੁੱਪ ਹੋ। ਤਾਂ ਮੈਨੂੰ ਕਹਿੰਦੀ ਕਹਿੰਦੀ ਭਈਆ ਮੈਨੂੰ ਮੇਰੇ ਸਵਾਲ ਦਾ ਜਵਾਬ ਉਦੋਂ ਹੀ ਮਿਲ ਗਿਆ ਸੀ ਜਦੋਂ ਤੁਸੀਂ why not ਕਿਹਾ ਸੀ। What is your academic qualification? Then I said ਕਿ I am doctorate in law. ਤਾਂ ਫਿਰ ਮੈਨੂੰ ਕਹਿੰਦੀ ਕਹਿੰਦੀ ਭਈਆ ਤੁਸੀਂ ਕਿਉਂ ਨਹੀਂ ਸ਼ੋਅ ਕਰਦੇ? ਕਹਿੰਦੀ, I am also M A B Ed teacher. ਕਿ ਜੇ ਮੈਨੂੰ ਨੌਕਰੀ ਨਹੀਂ ਮਿਲੀ, ਉਸ ਤੋਂ ਬਾਅਦ ਵੀ ਮੈਂ ਜਿਹੜਾ ਵਾ ਆਪਣੀ ਪੜ੍ਹਾਈ ਅੱਜ ਵੀ ਕੰਟੀਨਿਊ ਕੀਤੀ ਹੈ, ਇਹ ਗੱਲ ਜਾਣਦੇ ਹੋਏ ਵੀ ਕਿ ਮੈਨੂੰ ਨੌਕਰੀ ਨਹੀਂ ਮਿਲੀ। ਗੱਲ ਜਦੋਂ ਆਪਣੀ ਹੋਵੇ ਨਾ, ਤਾਂ ਫਿਰ ਸਾਨੂੰ ਆਪ ਸਾਡੇ ਸਾਰੇ ਸਟੇਟਸ, ਸਾਰੀ ਡਿਗਨਿਟੀਜ਼, ਸਾਰੇ ਉਹ ਲਗਜ਼ਰੀ ਲਾਈਫ ਚੇਤੇ ਆਉਂਦੀਆਂ ਨੇ, ਬਟ ਗੱਲ ਜਦੋਂ ਆਪਣਿਆਂ ਦੀ ਆ ਜਾਂਦੀ ਆ ਤਾਂ ਫਿਰ ਇਹ ਸਾਰਾ ਕੁਝ ਪਿੱਛੇ ਛੱਡਣਾ ਪੈਂਦਾ ਹੈ। ਕਈ ਕਹਿਣਗੇ ਜੀ ਮਾਸਟਰਜ਼ PhD ਕਰਕੇ ਬੀਲਿਬ ਕਿਉਂ ਆ ਗਿਆ? ਮੇਰੀ ਕਿਉਰਿਓਸਿਟੀ ਹੈ ਕਿ ਜਿਹੜੀਆਂ ਲਾਇਬ੍ਰੇਰੀਆਂ ਦੇ ਵਿੱਚ ਮੈਨੂੰ ਸਭ ਕੁਝ ਮਿਲਿਆ, ਆਖਰ ਉਹਦੀ ਪੜ੍ਹਾਈ ਕੀ ਕਹਿੰਦੀ ਹੈ, ਮੈਂ ਬੀਲਿਬ ਚੁਣੀ। ਮੇਰਾ ਪ੍ਰੋਫੈਸ਼ਨ ਹੈ ਜੇ ਹਾਂ ਥੋੜਾ ਸਮੇਂ ਕੇ लिए मुझसे छूट है, मगर मैं टीचिंग करना चाहता हूँ, तो मेरे को और भी बहुत सारे रास्ते हैं।
ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਵੱਡਾ ਹੋ ਕੇ ਨਾਮ ਕਮਾਵੇ, ਵੱਡੀ ਨੌਕਰੀ ਕਰੇ। ਇਸੇ ਤਰੀਕੇ ਹੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਸੰਦੀਪ ਵੱਲੋਂ PhD ਦੀ ਪੜ੍ਹਾਈ ਕੀਤੀ ਗਈ, ਚਾਰ ਵਾਰ ਐਮਏ ਕਰਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਨੌਕਰੀ ਵੀ ਕੀਤੀ ਗਈ, ਲੇਕਿਨ ਹਾਲਾਤ ਹੁਣ ਕੁਝ ਅਜਿਹੇ ਹੋ ਗਏ ਹਨ ਕਿ ਘਰ ਦਾ ਗੁਜ਼ਾਰਾ ਚੱਲਣਾ ਔਖਾ ਹੋ ਗਿਆ ਤੇ ਘਰ ਦਾ ਗੁਜ਼ਾਰਾ ਕਰਨ ਦੇ ਲਈ ਸਬਜ਼ੀ ਦੀ ਰੇਹੜੀ ਲਗਾਣੀ ਪੈ ਗਈ।
मैं अपना खुद का सेंटर दोबारा एस्टैब्लिश करूंगा, फिर वेट कर रहा हूँ कि थोड़ा सा मैं अपना जो रिसोर्सेज है वो जनरेट करूँ, रिसोर्सेज जनरेट करूँगा, मैं अपना टीचिंग शुरू करूँगा, फिर दोबारा बच्चों को पढ़ाऊंगा। तो सपना दोबारा से टीचिंग करने का और आज इतनी डिग्री हासिल करने के बाद नौजवान डॉक्टर
ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, PhD ਸਬਜ਼ੀ ਵਾਲਾ ਜਿਹੜੀ ਹੈ ਉਹ ਬੈਨਰ ਲਗਾ ਕੇ ਸਬਜ਼ੀ ਵੇਚ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਡਾਕਟਰ ਸੰਦੀਪ ਸਿੰਘ ਹੁਣਾਂ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲੇ ਤੇ ਪੁੱਛਣਾ ਚਾਹਾਂਗੇ ਕਿ ਕੀ ਗੱਲ ਹੋ ਗਈ, PhD ਕਰਕੇ, ਇੰਨੀ ਪੜ੍ਹਾਈ ਕਰਕੇ, ਪੰਜਾਬੀ ਯੂਨੀਵਰਸਿਟੀ 'ਚ ਪੜ੍ਹਾ ਕੇ, ਇੱਕ ਅਧਿਆਪਕ ਬਣ ਕੇ ਅੱਜ ਗੁਜ਼ਾਰੇ ਦੇ ਲਈ ਸਬਜ਼ੀ ਵੇਚਣੀ ਪੈ ਰਹੀ?
ਦੇਖੋ, ਜਿਹੜੀ ਸਬਜ਼ੀ ਵੇਚਣ ਦੀ ਗੱਲ ਹੈ, ਉਹ ਤਾਂ ਮੇਰਾ ਜਿਹੜਾ ਵਾ ਕਹਿ ਲਓ ਕਿ ਇਸ ਟਾਈਮ ਆਪਣੇ ਆਪ ਨੂੰ ਜਿਹੜਾ ਸਰਵਾਈਵ ਕਰਨਾ ਉਹ ਕੰਮ ਹੈ ਕਿ ਸਬਜ਼ੀ ਵੇਚ ਕੇ ਮੈਂ ਆਪਣੇ ਆਪ ਨੂੰ ਸਰਵਾਈਵ ਕਰਦਾ ਪਿਆ। ਮੈਂ ਗਿਆਰਾਂ ਸਾਲ ਪੜ੍ਹਾ ਕੇ ਅੱਜ ਇੱਥੇ ਕਿਉਂ ਖੜਾ ਵਾਂ, ਇਹਦਾ ਜਵਾਬ ਦੇਵੇ ਯੂਨੀਵਰਸਿਟੀ, ਇਹਦਾ ਜਵਾਬ ਦੇਣ ਮੌਕੇ ਦੀਆਂ ਸਰਕਾਰਾਂ। ਸਰਕਾਰ ਵਰਡ ਨਹੀਂ ਮੈਂ ਯੂਜ਼ ਕਰ ਰਿਹਾ, ਮੈਂ ਵਰਡ ਯੂਜ਼ ਕਰ ਰਿਹਾ ਸਰਕਾਰਾਂ ਦੇਣ ਉਹ ਜਵਾਬ, ਕਿਉਂ ਸਾਨੂੰ ਆਖਰ ਰਸਤਾ ਅਖਤਿਆਰ ਕਰਨਾ ਪਿਆ। ਗਿਆਰਾਂ ਸਾਲ ਮੈਂ ਉੱਥੇ ਪੜ੍ਹਾਇਆ ਸਿਰਫ ਇਸ ਉਮੀਦ ਦੇ ਉੱਪਰ। ਅਸੀਂ, ਮੈਂ ਇਕੱਲਾ ਨਹੀਂ ਆ, ਪੰਦਰਾਂ ਸੋਲਾਂ ਜਣੇ ਹੋਰ ਵੀ ਨੇ ਅਸੀਂ ਸਾਡੇ ਡਿਪਾਰਟਮੈਂਟ ਦੇ। ਕਿਉਂ ਨਹੀਂ ਗਵਰਨਮੈਂਟ ਸਾਨੂੰ ਜਾਂ ਸਰਕਾਰਾਂ ਪੱਕੀਆਂ ਕਰਦੀਆਂ ਪਈਆਂ? ਨਹੀਂ, ਸਰਕਾਰਾਂ ਨੂੰ ਸਾਡਾ ਕੋਈ ਫਿਕਰ ਨਹੀਂ ਹੈ, ਕਿਉਂਕਿ ਸਰਕਾਰਾਂ ਨੂੰ ਕੀ ਹੈ, ਉਹਨਾਂ ਨੂੰ ਸਿਰਫ ਆਪਣੇ ਵੋਟ ਬੈਂਕ ਦੇ ਨਾਲ ਮਤਲਬ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਦੂਜੇ ਮੈਂ ਰਿਸਪੌਂਸੀਬਲ ਮੰਨਦਾ ਆਪਣੇ ਪ੍ਰੋਫੈਸਰ ਸਾਹਿਬਾਨ ਨੇ ਜਿਹੜੇ ਆਪ, ਉਹਨਾਂ ਨੂੰ ਪਤਾ ਵਾ ਕਿ ਅਸੀਂ ਇੰਨੀਆਂ ਇੰਨੀਆਂ ਸੈਲਰੀਜ਼ ਲੈਣੀਆਂ ਨੇ, ਸਾਡੇ ਸਿਰਾਂ ਤੋਂ ਪ੍ਰਮੋਸ਼ਨਾਂ ਲੈਣ, ਤੇ ਜਦੋਂ ਸਾਨੂੰ ਇੰਪਲੋਇਮੈਂਟ ਦੇਣ ਦੀ ਗੱਲ ਆਉਂਦੀ ਹੈ ਤਾਂ ਉਹ ਪ੍ਰੋਫੈਸਰਾਂ ਦੀ ਇੱਕ ਭਾਸ਼ਾ ਕੀ ਹੁੰਦੀ ਹੈ? ਸਾਨੂੰ ਟੀਚਰਾਂ ਕਰਦੇ ਨੇ ਅੱਗੋਂ। ਅੱਗੋਂ ਕੀ ਕਹਿੰਦੇ ਨੇ? ਇਹਨਾਂ ਨੂੰ ਪੱਕੇ ਕਰਤਾ ਤਾਂ ਇਹ ਸਾਡੇ ਸਿਰਾਂ ਦੇ ਉੱਪਰ ਚੜਨਗੇ। ਜਿਹੜੇ ਅੱਜ ਪੰਜ ਸੱਤ ਸੌ ਰੁਪਏ ਦੇ ਲੈਕਚਰ ਪਿੱਛੇ ਸਾਡੇ ਤਰਲੇ ਕਰਦੇ ਨੇ, ਕੱਲ ਨੂੰ ਸਾਡੇ ਸਿਰਾਂ ਦੇ ਉੱਪਰ ਚੜਨਗੇ। ਪੁੱਛਦਾ ਉਹਨਾਂ ਪ੍ਰੋਫੈਸਰਾਂ ਨੂੰ ਕਿ ਭਾਈ, ਤੁਸੀਂ ਕਿਸੇ ਦੇ ਸਿਰਾਂ ਦੇ ਉੱਪਰ ਨਹੀਂ ਚੜੇ? ਸਿਰਫ ਫਰਕ ਇੰਨਾ ਹੀ ਹੈ ਨਾ ਕਿ ਤੁਹਾਡੇ ਮਗਰ ਬੈਕਗਰਾਉਂਡ ਸੀ, ਤੁਹਾਡੇ ਮਗਰੋਂ ਦੂਰੋਂ ਫੋਨ ਆ ਜਾਂਦੇ ਸੀ, ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਕੰਪਰੋਮਾਈਜ਼ ਕਰਕੇ ਆਪਣੇ ਜ਼ਮੀਰ ਦੇ ਨਾਲ ਤੁਸੀਂ ਨੌਕਰੀਆਂ ਲੈ ਲਿੱਤੀਆਂ। ਅਸੀਂ ਸਿਰਫ ਨਹੀਂ ਉਹ ਕੰਪਰੋਮਾਈਜ਼ ਕੀਤੇ, ਨਹੀਂ ਅਸੀਂ ਉਹ ਜਿਹੜੇ ਆ ਜ਼ਮੀਰ ਆਪਣਾ ਵੇਚਿਆ, ਅੱਜ ਅਸੀਂ ਇਸ ਕਰਕੇ ਬਾਹਰ ਆ।
ਜੀ, ਤਾਂ ਕਦੋਂ ਤੁਸੀਂ ਫਿਰ ਨੌਕਰੀ ਛੱਡੀ ਤੇ ਕਦੋਂ ਤੋਂ ਫਿਰ ਤੁਸੀਂ ਇਹ ਸਬਜ਼ੀ ਦਾ ਕੰਮ ਸ਼ੁਰੂ?
ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਜ ਏ ਜੇਆਰਐਫ ਜੁਆਇਨ ਕੀਤਾ ਸੀ PhD ਵਾਸਤੇ। ਸੋਲਾਂ ਤੱਕ ਮੈਂ ਐਜ ਏ ਜੇਆਰਐਫ ਉੱਥੇ ਟੀਚ ਵੀ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਤੋਂ ਬਾਅਦ, ਅਗਸਤ ਦੋ ਹਜ਼ਾਰ ਸੋਲਾਂ ਤੋਂ ਬਾਅਦ ਮੈਂ ਐਰਕੀ ਸਾਲ ਜੂਨ ਤੱਕ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਟੀਚ ਕੀਤਾ। ਸੱਤ ਤੇ ਪੰਜ, ਬਾਰਾਂ ਸਾਲ ਦਾ ਕਰੀਬ ਮੈਂ ਸਮਾਂ ਜਿਹੜਾ ਸੀ ਆਪਣਾ ਦਿੱਤਾ, ਇਸ ਉਮੀਦ ਦੇ ਉੱਪਰ ਕਿ ਚਲੋ ਯਾਰ, ਸਾਨੂੰ ਅੱਜ ਪੱਕੇ ਕਰਦੇ ਨੇ, ਅੱਜ ਪੱਕੇ ਕਰਦੇ ਨੇ। ਪਰ ਪੰਜਾਬੀ ਦਾ ਵੀ ਇੱਕ ਮੁਹਾਵਰਾ ਹੈ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹਨਾਂ ਨੇ ਮਤਲਬ ਅਥਾਰਟੀਆਂ ਨੇ ਮੁਹਾਵਰੇ ਜਿਹੜੇ ਸੀ ਸਾਡੇ ਸੱਭਿਆਚਾਰ ਦੇ ਵਿੱਚ ਇੰਨੇ ਚਿਰ ਦੇ ਪਏ, ਉਹਨਾਂ ਨੂੰ ਝੂਠਿਆ ਕਰਤਾ। ਅਸੀਂ ਬਾਰਾਂ ਸਾਲ ਤੋਂ ਉੱਪਰ ਹੋ ਗਏ। ਮੈਂ ਤਾਂ ਬਾਰਾਂ ਵਾਂ, ਮੇਰੇ ਸਾਥੀ ਕਈ ਬਾਰਾਂ ਸਾਲਾਂ ਤੋਂ ਵੀ ਉੱਪਰ ਵਾਲੇ ਬੈਠੇ ਹੋਏ ਨੇ, ਪੰਜਾਹ ਪਲੱਸ ਹੋ ਗਏ ਨੇ, ਪਰ ਅਜੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਇਹ ਨਹੀਂ ਹੈ ਕਿ ਵੈਕੈਂਸੀਆਂ ਨਹੀਂ ਹੈ, ਜਾਂ ਤੇ ਹੋਵੇ ਨਾ ਵੈਕੈਂਸੀਜ਼ ਨਹੀਂ ਹੈ, ਫਿਰ ਅਸੀਂ ਮੰਨੀਏ ਕਿ ਚਲੋ ਯਾਰ ਵੈਕੈਂਸੀਜ਼ ਨਹੀਂ ਹੈ, ਉਹ ਕਿੱਥੋਂ ਦੇਣ। ਵੈਕੈਂਸੀਜ਼ ਨੇ, ਬਟ ਫਿਲ ਨਹੀਂ ਕੀਤੀਆਂ ਜਾ ਰਹੀਆਂ।
ਜੀ, ਤਾਂ ਫਿਰ ਆਖਿਰ ਕੀ ਲੋੜ ਪੈ ਗਈ? ਤੁਸੀਂ ਆਪਣਾ ਕਾਰੋਬਾਰ ਚਲੋ ਸ਼ੁਰੂ ਕਰ ਲਿਆ ਸਬਜ਼ੀ ਦਾ, ਆਪਣੀ ਕਿਰਤ ਸ਼ੁਰੂ ਕੀਤੀ ਤੁਸੀਂ, ਆਖਿਰ ਕੀ ਲੋੜ ਪੈ ਗਈ ਫਲੈਕਸ ਲਾਣਾ ਪੈ ਗਿਆ ਕਿ PhD ਸਬਜ਼ੀ ਵਾਲਾ ਤੇ ਡਿਗਰੀਆਂ ਨਾਲ ਰੱਖਣੀਆਂ ਪੈ ਗਈਆਂ?
ਦੇਖੋ, ਮੈਂ ਜਦੋਂ ਸਬਜ਼ੀ ਵੇਚਣੀ ਸ਼ੁਰੂ ਕੀਤੀ, ਮੈਂ ਉਦੋਂ ਕੋਈ ਇਹ ਬੋਰਡ ਨਹੀਂ ਸੀ ਲਗਾਇਆ। ਮੈਂ ਨੋਰਮਲੀ ਜਿਹੜੇ ਸੀ ਜਿਵੇਂ ਆਮ ਸਬਜ਼ੀ ਵਾਲੇ ਆ, ਸਬਜ਼ੀ ਵੇਚਦਾ ਸਾਂ। ਇੱਕ ਦਿਨ ਦੀ ਗੱਲ ਹੈ, ਇੱਕ ਲੇਡੀ ਸੀ, ਮੇਰੇ ਕੋਲੋਂ ਰੂਟੀਨ ਦੇ ਵਿੱਚ ਸਬਜ਼ੀ ਲੈਂਦੀ ਸੀ। ਤਾਂ ਇੱਕ ਦਿਨ ਉਹਨੇ ਮੈਨੂੰ ਕਹਿੰਦੀ ਕਹਿੰਦੀ ਵੀ if you don't mind, can I ask one question? ਤਾਂ ਮੈਂ ਉਹਨੂੰ ਜਵਾਬ ਦਿੱਤਾ, why not?
ਉਹ ਦੋ ਚਾਰ ਸੈਕਿੰਡ, ਦਸ ਸੈਕਿੰਡ ਚੁੱਪ ਰਹੀ। ਮੈਂ ਮੁੜ ਕੇ ਉਹਨੂੰ ਕ੍ਰੋਸ ਕੁਐਸਚਨ ਪੁੱਟ ਕੀਤਾ। ਮੈਂ, "Madam, now if you don't mind, can I ask one question?" ਤਾਂ ਕਹਿੰਦੀ, "ਦੱਸੋ।" ਮੈਂ ਕਿਹਾ, ਤੁਸੀਂ ਕਹਿੰਦੇ ਸੀ ਤੇਰੇ ਕੋਲੋਂ ਕੁਝ ਪੁੱਛਣਾ ਬੁਰਾ ਨਾ ਮੰਨੀ, ਪਰ ਤੁਸੀਂ ਚੁੱਪ ਹੋ। ਤਾਂ ਮੈਨੂੰ ਕਹਿੰਦੀ ਕਹਿੰਦੀ ਭਈਆ, ਮੈਨੂੰ ਮੇਰੇ ਸਵਾਲ ਦਾ ਜਵਾਬ ਉਦੋਂ ਹੀ ਮਿਲ ਗਿਆ ਸੀ ਜਦੋਂ ਤੁਸੀਂ why not ਕਿਹਾ ਸੀ, ਤਾਂ ਮੇਰਾ ਜਵਾਬ ਹੁਣ ਕਨਫਰਮ ਹੋ ਗਿਆ ਜਦੋਂ ਤੁਸੀਂ ਮੇਰੇ ਤੋਂ ਕ੍ਰੋਸ ਸਵਾਲ ਪੁੱਛ ਲਿੱਤਾ। ਤਾਂ ਕਹਿੰਦੀ, "Your behaviour, your attitude, your talking style not like a ਸਬਜ਼ੀ ਵਾਲਾ।" ਤਾਂ ਫਿਰ ਕਹਿੰਦੀ, "What is your qualification? What is your academic qualification?" Then I said ਕਿ I am doctorate in law. ਤਾਂ ਫਿਰ ਮੈਨੂੰ ਕਹਿੰਦੀ ਕਹਿੰਦੀ ਭਈਆ, ਤੁਸੀਂ ਕਿਉਂ ਨਹੀਂ ਸ਼ੋਅ ਕਰਦੇ? ਕਹਿੰਦੀ, "I am also M A B Ed teacher."
ਜੀ।
ਤਾਂ ਕਹਿੰਦੀ, ਫਿਰ ਕਿਉਂ ਅਸੀਂ ਮਤਲਬ ਕਰਦੇ ਨਹੀਂ ਆ, ਸ਼ੋਅ ਨਹੀਂ ਕਰਦੇ? ਤਾਂ ਉਸ ਟਾਈਮ ਮੇਰੇ ਮਨ ਦੇ ਵਿੱਚ ਆਇਆ ਕਿ ਯਾਰ, ਇਸ ਚੀਜ਼ ਦਾ ਕਿਤੇ ਨੈਗੇਟਿਵ ਇੰਪੈਕਟ ਨਾ ਜਾਵੇ, ਖਾਸ ਕਰਕੇ ਸਾਡੇ ਉਹਨਾਂ ਵਿਦਿਆਰਥੀਆਂ ਦੇ ਉੱਪਰ ਜਿਹੜੇ ਪੜ੍ਹਦੇ ਪਏ ਨੇ, ਜਿਨ੍ਹਾਂ ਨੂੰ ਅਜੇ ਮੈਚੁਰਿਟੀ ਨਹੀਂ ਹੈ, ਕਿਤੇ ਉਹ ਇਹਦਾ ਮਤਲਬ ਇਹ ਨਾ ਕੱਢ ਲੈਣ ਕਿ ਯਾਰ, ਜੇ ਇੰਨਾ ਪੜ੍ਹ ਲਿਖ ਕੇ ਵੀ ਅਸੀਂ ਸਬਜ਼ੀਆਂ ਵੇਚਣੀਆਂ, ਫਿਰ ਪੜ੍ਹਾਈ ਲਿਖਾਈ ਦਾ ਫਾਇਦਾ ਕੀ? ਪਰ ਫਿਰ ਮੈਨੂੰ ਲੱਗਾ ਕਿ ਇਹਦਾ ਜਵਾਬ ਮੈਂ ਆਪ ਹੀ ਦੇ ਰਿਹਾ ਕਿ ਜੇ ਮੈਨੂੰ ਨੌਕਰੀ ਨਹੀਂ ਮਿਲੀ, ਉਸ ਤੋਂ ਬਾਅਦ ਵੀ ਮੈਂ ਜਿਹੜਾ ਵਾ ਆਪਣੀ ਪੜ੍ਹਾਈ ਅੱਜ ਵੀ ਕੰਟੀਨਿਊ ਕੀਤੀ ਹੈ, ਇਹ ਗੱਲ ਜਾਣਦੇ ਹੋਏ ਵੀ ਕਿ ਮੈਨੂੰ ਨੌਕਰੀ ਨਹੀਂ ਮਿਲੀ। ਤਾਂ ਸਿਰਫ ਮੈਂ ਬੱਚਿਆਂ ਨੂੰ ਆਪਣੇ ਨੂੰ ਇਹ ਗੱਲ ਜ਼ਰੂਰ ਕਹਿਣਾ ਕਿ ਬੱਚੇ, ਆਪਾਂ ਪੜ੍ਹਾਈ ਕਰਨੀ ਹੈ ਸਿਰਫ ਆਪਣੇ ਬੌਧਿਕ ਵਿਕਾਸ ਵਾਸਤੇ, ਨਾਲ ਉਹਨੂੰ ਪ੍ਰਾਇਮਰੀ ਰੱਖਣਾ ਹੈ। ਆਰਥਿਕਤਾ ਜ਼ਰੂਰੀ ਹੈ, ਉਹਦੇ ਲਈ ਸਾਨੂੰ ਕੰਮ ਕਰਨੇ ਪੈਣਗੇ, ਚਾਹੇ ਅਸੀਂ ਸਬਜ਼ੀ ਦਾ ਕੰਮ ਕਰੀਏ ਜਾਂ ਜਿਹੜਾ ਕੰਮ ਉਹ ਕਰ ਸਕਦੇ ਨੇ, ਜਿਹੜਾ ਸਮਾਜਿਕ ਤੌਰ ਦੇ ਉੱਪਰ, ਸਾਡਾ ਧਾਰਮਿਕ ਤੌਰ ਦੇ ਉੱਪਰ ਜਾਂ ਆਪਣੇ ਕਨਸਟੀਟਿਊਸ਼ਨਲ ਤੌਰ ਦੇ ਉੱਪਰ ਜਿਹੜਾ ਇਲੀਗਲ ਨਾ ਹੋਵੇ। ਅਸੀਂ ਲੀਗਲ ਕੰਮ ਉਹ ਕਰੀਏ, ਹਰੇਕ ਉਹ ਕੰਮ ਕਰੀਏ ਜਿਹਦੇ ਵਿੱਚ ਸਾਡੀ ਕਿਰਤ ਦਾ ਜਿਹੜਾ ਸਿਧਾਂਤ ਹੈ ਉਹ ਅਪਲਾਈ ਹੁੰਦਾ ਹੈ।
ਜੀ, ਤੁਸੀਂ ਇੱਕ ਸੂਟ ਬੂਟ ਪਾ ਕੇ ਵਧੀਆ ਨੌਕਰੀ ਕਰਦੇ ਸੀ, ਪੰਜਾਬ ਯੂਨੀਵਰਸਿਟੀ 'ਚ ਜਾਂਦੇ ਸੀ। ਹੁਣ ਜਦੋਂ ਸਵੇਰੇ ਤੜਕੇ ਧੁੰਦ ਦੇ ਵਿੱਚ, ਸਰਦੀ ਦੇ ਵਿੱਚ ਉੱਠ ਕੇ ਸਬਜ਼ੀ ਲੈਣ ਜਾਂਦੇ ਜੇ, ਕੀ ਮਹਿਸੂਸ ਹੁੰਦਾ ਹੈ ਕਿ ਕਿਉਂ ਛੱਡੀ ਉਹ ਨੌਕਰੀ ਜਾਂ ਕਿਹੜੇ ਕੰਮ 'ਚ ਪੈ ਗਿਆ, ਕੋਈ ਹੋਰ ਕੰਮ ਦੇਖ ਲੈਂਦੇ?
ਦੇਖੋ, ਗੱਲ ਜਦੋਂ ਆਪਣੀ ਹੋਵੇ ਨਾ, ਤਾਂ ਫਿਰ ਸਾਨੂੰ ਆਪ ਸਾਡੇ ਸਾਰੇ ਸਟੇਟਸ, ਸਾਰੀ ਡਿਗਨਿਟੀਜ਼, ਸਾਰੇ ਉਹ ਲਗਜ਼ਰੀ ਲਾਈਫ ਚੇਤੇ ਆਉਂਦੀਆਂ ਨੇ। ਬਟ ਗੱਲ ਜਦੋਂ ਆਪਣਿਆਂ ਦੀ ਆ ਜਾਂਦੀ ਆ, ਤਾਂ ਫਿਰ ਇਹ ਸਾਰਾ ਕੁਝ ਪਿੱਛੇ ਛੱਡਣਾ ਪੈਂਦਾ ਹੈ। ਜੇ ਤੇ ਮੈਂ ਇਕੱਲਾ ਹੁੰਦਾ, ਫਿਰ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਮੈਂ ਜਿਵੇਂ ਮਰਜ਼ੀ ਆਪਣੀ ਲਗਜ਼ਰੀ ਲਾਈਫ ਜੀ। ਬਟ ਗੱਲ ਹੁਣ ਪਰਿਵਾਰ ਦੇ ਉੱਪਰ ਆਈ ਸੀ। ਜੇ ਮੈਂ ਆਪਣਾ ਸਟਾਈਲ ਨਾ ਚੇਂਜ ਕਰਦਾ, ਤਾਂ ਫਿਰ ਮੈਂ ਆਪਣੇ ਬੱਚਿਆਂ ਨੂੰ ਕਿਵੇਂ ਉੱਥੇ ਕਰਾਂਗਾ, ਮੈਂ ਆਪਣੇ ਪਰਿਵਾਰ ਨੂੰ ਮੇਨਟੇਨ ਕਿਵੇਂ ਕਰਾਂਗਾ? ਤਾਂ ਫਿਰ ਜਦੋਂ ਆਪਣੇ ਗੱਲ ਆ ਰਹੀ ਕਿ ਆਪਣਿਆਂ ਦੀ ਗੱਲ ਆ ਜਾਂਦੀ ਹੈ, ਤਾਂ ਫਿਰ ਬੰਦੇ ਨੂੰ ਸੌ ਕੰਪਰੋਮਾਈਜ਼ ਕਰਨੇ ਪੈਂਦੇ ਨੇ।
ਜੀ।
ਤਾਂ ਫਿਰ ਕੰਮ ਚੁਣਨ ਦੀ ਗੱਲ ਹੈ, ਇਹ ਸਾਡੇ ਵਿਰਾਸਤ ਦੇ ਵਿੱਚ ਵੀ ਪਿਆ ਹੈ।
ਜੀ।
ਦੂਜੀ ਗੱਲ ਇਹ ਹੈ ਕਿ ਇੱਕ ਕੰਮ ਦੇ ਵਿੱਚ ਮੈਨੂੰ ਇਹ 'ਚ ਲੱਗਾ ਕਿ ਚੱਲ ਯਾਰ, ਇਹਦੇ ਵਿੱਚ ਇਨਵੈਸਟਮੈਂਟ ਕੋਈ ਨਹੀਂ ਹੈ। ਸਵੇਰੇ ਦੋ ਤਿੰਨ ਹਜ਼ਾਰ ਰੁਪਏ ਦਾ ਸੌਦਾ ਲੈ ਆਈਦਾ ਵਾ, ਸ਼ਾਮ ਨੂੰ ਅਸੀਂ ਰੁਪਈਆ ਚਾਰ ਹਜ਼ਾਰ ਵੱਟ ਕੇ ਲੈ ਜਾਂਦੇ ਹਾਂ ਕਿ ਨਗਦੋ ਨਗਦੀ ਦਾ ਸੌਦਾ ਵਾ, ਕਿਸੇ ਦੀ ਸਾਨੂੰ ਉੱਥੇ ਐਕਸਪਲੋਇਟ ਨਹੀਂ ਹੋਣਾ ਪੈਂਦਾ। ਬੜਾ ਚੁੱਭਦਾ ਸੀ ਸਾਨੂੰ ਜਦੋਂ ਸਾਡੇ ਬੱਚੇ ਸਾਨੂੰ ਕਲਾਸ 'ਚ ਸਵਾਲ ਪੁੱਛਦੇ ਸੀ ਕਿ ਸਰ, ਤੁਸੀਂ ਗੱਲ ਕਰਦੇ ਹੋ right to life and personal liberty the, article ਇੱਕੀ ਨੂੰ ਤੁਸੀਂ ਐ ਐਕਸਪਲੇਨ ਕਰ ਦਿੰਦੇ ਹੋ, ਤੁਸੀਂ ਗੱਲ ਕਰਦੇ ਹੋ ਕਿ right to life mean right life with dignity, but where is your dignity?
ਤੁਸੀਂ ਰਾਈਟ ਅਗੇਂਸਟ ਐਕਸਪਲੋਇਟੇਸ਼ਨ ਦੀ ਗੱਲ ਕਰਦੇ ਪਏ ਹੋ, ਤੁਸੀਂ ਐਕਸਪਲੋਇਟ ਨਹੀਂ ਹੋ ਰਹੇ। ਕਿਉਂ ਤੁਸੀਂ ਸਾਨੂੰ ਉੱਥੇ ਗਲਤ ਪੜ੍ਹਾ ਰਹੇ ਹੋ? ਕਿਉਂ ਤੁਸੀਂ ਸਾਨੂੰ ਹਕੀਕਤ ਤੋਂ ਦੂਰ ਕਰਦੇ ਪਏ ਹੋ? ਉੱਥੇ ਸਾਨੂੰ ਆਪਣੇ ਬੱਚਿਆਂ ਦੇ ਅੱਗੇ ਜਵਾਬ ਦੇਣਾ ਔਖਾ ਹੋ ਜਾਂਦਾ ਸੀ, ਕੀ ਜਵਾਬ ਦਈਏ ਅਸੀਂ ਉਹਨਾਂ ਨੂੰ?
ਜੀ।
ਤਾਂ ਫਿਰ ਅਸੀਂ ਜਦੋਂ ਇਹ ਬੱਚੇ ਸਾਡੇ ਸਵਾਲ ਪੁੱਛੇ, ਫਿਰ ਸਾਡੇ ਮਨ 'ਚ ਆਇਆ ਕਿ ਯਾਰ ਜੇ ਸਾਡੇ ਬੱਚੇ ਜਾਗਦੇ ਜ਼ਮੀਰ ਨਾਲ ਕੰਮ ਕਰ ਸਕਦੇ, ਅਸੀਂ ਕਿਉਂ ਇੰਨਾ ਕਿੰਨਾ ਚਿਰ ਅਸੀਂ ਇਹਨਾਂ ਦੀ ਵੇਟ ਕਰ ਲਈਏ?
ਜੀ।
ਤਾਂ ਫਿਰ ਕਿਹੜਾ ਕਿ ਖਹਿੜਾ ਛੱਡੋ ਇਹਨਾਂ ਦਾ, ਅਸੀਂ ਆਪਣਾ ਕੰਮ ਕਰਦੇ ਹਾਂ।
ਹੂੰ ਹੂੰ ਹੁਣ ਸੰਤੁਸ਼ਟ ਹੋ ਇਸ ਕੰਮ 'ਚ?
ਨਹੀਂ, ਦੇਖੋ, ਸੈਟੀਸਫਾਈ ਮੈਂ ਜ਼ਰੂਰ ਆ, ਕਿਉਂਕਿ ਇਹ ਕੰਮ ਹੈ ਜਿਹੜਾ ਮੈਨੂੰ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਛੁੱਟਿਆ ਵਾ, ਉਹਦੇ ਵੱਲ ਵਾਪਸ ਲੈ ਕੇ ਜਾ ਰਿਹਾ।
ਜੀ।
ਕਿਉਂਕਿ ਮੈਂ ਜਿਹੜਾ ਅਧਿਆਪਨ ਹੈ ਉਹ ਮੇਰਾ ਜਨੂੰਨ ਹੈ, ਉਹ ਮੇਰਾ ਕਿੱਤਾ ਵਾ, ਉਹ ਮੇਰਾ ਪ੍ਰੋਫੈਸ਼ਨ ਹੈ, ਉਹਨੂੰ ਮੈਂ ਕਰਾਂਗਾ।
ਹੂੰ ਜੀ।
ਪਰ ਜ਼ਰੂਰੀ ਨਹੀਂ ਹੈ ਕਿ ਅਸੀਂ ਜਿਹੜਾ ਅਧਿਆਪਨ ਹੈ ਉਹ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਹੀ ਹੁੰਦਾ ਵਾ, ਅਸੀਂ ਆਪਣਾ ਵੀ ਅਧਿਆਪਨ ਕਰ ਸਕਦੇ ਹਾਂ। ਰਿਸੋਰਸਿਸ ਜਨਰੇਟ ਕਰ ਰਹੇ ਹਾਂ, ਥੋੜ੍ਹਾ ਸਮਾਂ ਮੈਂ ਰਿਸੋਰਸਿਸ ਪੂਰੇ ਜਨਰੇਟ ਹੋ ਜਾਣਗੇ, ਅਸੀਂ ਆਪਣੇ ਸੈਂਟਰ ਖੋਲ੍ਹ ਕੇ ਬੱਚਿਆਂ ਨੂੰ ਪੜ੍ਹਾਵਾਂਗੇ। ਹਾਂ, ਪਰ ਉਹਦੇ ਵਿੱਚ ਅਸੀਂ ਪੜ੍ਹਾਵਾਂਗੇ ਇਸ ਪੱਖ ਦੇ ਨਾਲ ਕਿ ਅਸੀਂ ਇਹਨਾਂ ਵਾਂਗੂ ਬੱਚਿਆਂ ਨੂੰ ਮਿਸਗਾਈਡ ਨਹੀਂ ਕਰਾਂਗੇ ਜਿਹੜੀਆਂ ਇਹਨਾਂ ਦੁਕਾਨਾਂ ਖੁੱਲੀਆਂ ਹੋਈਆਂ ਨੇ।
ਜੀ, ਹਜੇ ਵੀ ਪੜ੍ਹਾਈ ਚੱਲ ਰਹੀ ਹੈ ਜਾਂ ਹੁਣ ਕੰਮ ਕਰ?
ਨਹੀਂ, ਮੈਂ ਹੁਣ ਵੀ ਪੜ੍ਹਦਾ ਪਿਆ ਵਾਂ, ਐਟ ਪ੍ਰੈਜ਼ੈਂਟ ਵੀ ਮੈਂ ਬੀਲਿਬ ਕਰਦਾ ਪਿਆ ਵਾਂ।
ਹੂੰ
ਮੈਂ ਬੀਲਿਬ ਹੁਣ ਕਈ ਕਹਿਣਗੇ ਜੀ ਮਾਸਟਰਜ਼ ਪੀ ਐਚ ਡੀ ਕਰਕੇ ਬੀਲਿਬ ਕਿਉਂ ਆ ਗਿਆ?
ਹੂੰ
ਮੇਰੀ ਕਿਉਰਿਓਸਿਟੀ ਹੈ ਕਿ ਜਿਹੜੀਆਂ ਲਾਇਬ੍ਰੇਰੀਆਂ ਦੇ ਵਿੱਚ ਮੈਨੂੰ ਸਭ ਕੁਝ ਮਿਲਿਆ, ਆਖਰ ਉਹਦੀ ਪੜ੍ਹਾਈ ਕੀ ਕਹਿੰਦੀ ਹੈ?
ਹੂੰ ਹੂੰ ਹੂੰ
ਮੈਂ ਬੀਲਿਬ ਚੁਣੀ। ਮੈਂ ਇਹ ਤੇ ਹੈ ਨਹੀਂ ਕੋਈ ਮੈਨੂੰ ਮੈਂ ਕੋਈ ਬੀਲਿਬ ਕਰਕੇ ਕੋਈ ਨੌਕਰੀ ਲੈਣੀ ਹੈ।
ਹੂੰ
ਸਿਰਫ ਇਹ ਹੈ ਕਿ ਚਲੋ ਜਿਹੜੀਆਂ ਲਾਇਬ੍ਰੇਰੀਆਂ ਵਿੱਚ ਮੈਂ ਬੈਠਾ ਵਾਂ, ਮੈਨੂੰ ਉਹਦੀ ਹਿਸਟਰੀ ਪਤਾ ਲੱਗੇ, ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਦੱਸ ਸਕਾਂ ਕਿ ਲਾਇਬ੍ਰੇਰੀਆਂ ਦੀ ਇੰਪੋਰਟੈਂਸ ਕੀ ਹੈ ਸਾਡੀ ਲਾਈਫ ਦੇ।
ਉਹਨਾਂ ਸਟੂਡੈਂਟਸ ਦੀ ਕਾਲਸ ਆਉਂਦੀਆਂ ਜਿਨ੍ਹਾਂ ਨੇ ਤੁਹਾਡੇ ਕੋਲ ਸਿੱਖਿਆ ਜਾਂ ਜਿਹੜੇ ਤੁਹਾਡੇ ਤੋਂ ਪੜ੍ਹਦੇ ਆ?
ਨਹੀਂ, ਬਹੁਤ ਕਾਲਸ ਆਉਂਦੀਆਂ ਨੇ, ਬਹੁਤ ਸਾਰੇ ਇਮੋਸ਼ਨਲ ਵੀ ਨੇ।
ਹੂੰ
ਤਾਂ ਉਹਨਾਂ ਨੂੰ ਮੈਂ ਬਸ ਇਹੀ ਗੱਲ ਕਹਿੰਦਾ ਕਿ ਬੱਚੇ ਕੋਈ ਗੱਲ ਨਹੀਂ ਹੈ, ਸਮਾਂ ਜਿਹੜਾ ਬਦਲਦਾ ਰਹਿੰਦਾ, ਸਮਾਂ ਚੱਲਦਾ ਰਹਿੰਦਾ।
ਹੂੰ
ਆਪਾਂ ਕੁਝ ਵੀ ਹੋ ਜਾਵੇ, ਆਪਾਂ ਪੜ੍ਹਾਈ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਆਪਾਂ ਪੜ੍ਹਾਈ ਨੂੰ ਪਿੱਛੇ ਨਹੀਂ ਕਰਨਾ, ਪੜ੍ਹਾਈ ਦੇ ਬਾਰੇ ਆਪਾਂ ਕੋਈ ਵੀ ਇਹੋ ਜਿਹਾ ਕਮੈਂਟ ਨਹੀਂ ਕਰਨਾ ਜਿਹੜਾ ਡੈਰੋਗੇਟਰੀ ਹੋਵੇ ਜਾਂ ਜਿਹੜਾ ਕਿ ਪੜ੍ਹਾਈ ਦੇ ਪ੍ਰਤੀ, ਸਾਡੀ ਸਟੱਡੀ ਦੇ ਪ੍ਰਤੀ ਨੈਗੇਟਿਵ ਇੰਪੈਕਟ ਕ੍ਰੀਏਟ ਕਰਦਾ ਹੋਵੇ, ਕਿਉਂਕਿ ਸਾਨੂੰ ਪੜ੍ਹਾਈ ਨੇ ਅੱਜ ਇੱਥੋਂ ਤੱਕ ਲੈ ਕੇ ਆਉਂਦਾ ਵੈ, ਤਾਂ ਇਸੇ ਪੜ੍ਹਾਈ ਦੀ ਬਦੌਲਤ ਅਸੀਂ ਅੱਗੇ ਵੀ ਜਾਵਾਂਗੇ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸੀ ਡਾਕਟਰ ਸੰਦੀਪ, ਜੋ ਕਿ P H D ਕੀਤੇ ਹੋਏ ਆ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਧਿਆਪਕ ਵੀ ਰਹਿ ਚੁੱਕੇ ਆ, ਤੇ ਹੁਣ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਆ, ਤੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਉਹ ਸਬਜ਼ੀ ਵੇਚ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰ ਰਹੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਸਬਜ਼ੀ ਵੇਚਦੇ ਸਨ ਤਾਂ ਬਹੁਤ ਸਾਰੇ ਲੋਕ ਉਹਨਾਂ ਤੋਂ ਸਵਾਲ ਕਰਦੇ ਸੀ ਕਿ ਉਹ ਐਜੂਕੇਟਿਡ ਪਰਸਨ ਲੱਗਦੇ ਆ, ਜਿਸ ਕਰਕੇ ਹੁਣ ਉਹਨਾਂ ਵੱਲੋਂ ਇੱਕ ਫਲੈਕਸ ਬੋਰਡ ਵੀ ਲਗਾਇਆ ਗਿਆ ਜਿਸ ਦੇ ਉੱਤੇ P H D ਸਬਜ਼ੀ ਵਾਲਾ ਲਿਖਿਆ ਗਿਆ, ਤੇ ਇਸ ਤੋਂ ਇਲਾਵਾ ਉਹ ਆਪਣੀਆਂ ਡਿਗਰੀਆਂ ਵੀ ਨਾਲ ਲੈ ਕੇ ਚੱਲਦੇ ਆ, ਤੇ ਇੱਥੇ ਉਹ ਆਪਣੇ ਵਿਦਿਆਰਥੀਆਂ ਨੂੰ ਇਹ ਸੰਦੇਸ਼ ਦਿੰਦੇ ਨੇ ਕਿ ਜੋ ਵਿਦਿਆਰਥੀ ਉਹਨਾਂ ਤੋਂ ਪੜ੍ਹੇ ਆ ਜਾਂ ਜੋ ਵਿਦਿਆਰਥੀ ਉਹਨਾਂ ਦੀ ਵੀਡੀਓ ਦੇਖਦੇ ਆ, ਉਹ ਉਹਨਾਂ ਨੂੰ ਸੰਦੇਸ਼ ਦਿੰਦੇ ਆ ਕਿ ਹਮੇਸ਼ਾ ਇਹ ਨਹੀਂ ਦੇਖਣਾ ਕਿ ਪੜ੍ਹ ਕੇ ਅਸੀਂ ਨੌਕਰੀ ਲੱਗੀਏ। ਹਮੇਸ਼ਾ ਉਹਨਾਂ ਨੇ ਕਿਹਾ ਕਿ ਪੜ੍ਹਾਈ ਕਰਨੀ ਚਾਹੀਦੀ ਹੈ ਤਾਂ ਜੋ ਕਿ ਸਾਡੀ ਆਉਣ ਵਾਲੀ ਜ਼ਿੰਦਗੀ ਸੌਖੀ ਹੋਵੇ। ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਵ ਹਮੇਸ਼ਾ ਆਉਂਦੇ ਹੀ ਰਹਿੰਦੇ ਆ। ਇਸ ਦੇ ਨਾਲ ਉਹਨਾਂ ਨੇ ਦੱਸਿਆ ਕਿ ਹਜੇ ਵੀ ਉਹਨਾਂ ਦੀ ਪੜ੍ਹਾਈ ਲਗਾਤਾਰ ਜਾਰੀ ਹੈ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, the unmute, Amritsar.